ਜੋਬਨ ਵਿਰਕ ਜੀ ਆਪਣੇ ਸਮੂਹ ਸਾਥੀਆਂ ਦੇ ਨਾਲ ਅੱਜ ਬੀਜੇਪੀ ਜੁਆਇਨ ਕੀਤੀ ਹੈ। ਅਸੀਂ ਇਹਨਾਂ ਦਾ ਪੂਰਾ ਹਾਰਦਿਕ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਤੇ ਅਸੀਂ ਪੂਰਾ ਅਸੀਂ ਹੁਣ ਇਕੱਠੇ ਟੀਮ ਬਣ ਕੇ ਇਲਾਕੇ ਦੀ ਬਿਹਤਰੀ ਵਾਸਤੇ ਕੰਮ ਕਰਾਂਗੇ ਤੇ ਜੋ ਸਾਡੇ ਬੀਜੇਪੀ ਦੀਆਂ ਪਾਲਿਸੀਆਂ ਨੇ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ। ਜੋ ਕੇਂਦਰ ਸਰਕਾਰ ਦੀਆਂ ਦੀਆਂ ਵੱਖ-ਵੱਖ ਸਕੀਮਾਂ ਹੈ, ਉਹ ਲੋਕਾਂ ਤੱਕ ਪਹੁੰਚਾਵਾਂਗੇ ਤੇ ਆਉਣ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਸੀਂ ਪੰਜਾਬ ਦੇ ਵਿੱਚ ਬੀਜੇਪੀ ਦੀ ਗੌਰਮੈਂਟ ਬਣਾਵਾਂਗੇ। ਤੇ ਮੈਂ ਪੂਰਾ ਜੋਬਨ ਵਿਰਕ ਜੀ ਤੇ ਇਹਨਾਂ ਸਾਰਿਆਂ ਦੀ ਟੀਮ ਨੂੰ ਮੈਂ ਪੂਰਾ ਆਸ਼ਵਾਸਨ ਦਿੰਦਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਇਹਨਾਂ ਵਾਸਤੇ ਹਮੇਸ਼ਾ ਹਾਜ਼ਰ ਹਾਂ ਤੇ ਹੁਣ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਟੀਮ ਵਜੋਂ ਕੰਮ ਕਰਾਂਗੇ। ਤੇ ਮੇਰੇ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਦੇ ਡਿਸਟ੍ਰਿਕਟ ਪ੍ਰਧਾਨ ਸਰਦਾਰ ਜਸਪਾਲ ਸਿੰਘ ਗਗਰੌਲੀ ਜੀ ਵੀ ਆਏ ਨੇ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਸ਼ਾਮਿਲ ਕਰਵਾਉਣ ਵਾਸਤੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਰਮੇਸ਼ ਲਾਂਬਾ ਜੀ ਆਏ ਨੇ, ਸੰਦੀਪ ਜੀ ਆਏ ਨੇ ਤੇ ਇਹਨਾਂ ਸਾਰੀ ਟੀਮ ਦਾ ਸਾਡੇ ਦਾ ਤੇ ਆਪਣੇ ਵਿਸਕੀ ਜੀ ਮਿਹੌਨ ਤੋਂ, ਇਹ ਇਹਨਾਂ ਸਾਰੀ ਸਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਮੰਗਾ ਜੀ, ਨਿਰਮਲ ਜੀ, ਟੀਮ ਜਸਪਾਲ, ਸਾਡੇ ਜਰਨੈਲ ਸਿੰਘ ਜੀ ਯੂਥ ਦੇ ਪ੍ਰਧਾਨ, ਇਹਨਾਂ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਿ ਇੱਥੇ ਆਏ ਨੇ। ਤੇ ਸਭ ਤੋਂ ਵੱਧ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਜੋਬਨ ਵਿਰਕ ਜੀ ਤੇ ਸਾਰੀ ਟੀਮ ਨੂੰ ਕਿ ਜੋ ਤੁਸੀਂ ਅੱਜ ਬੀਜੇਪੀ ਜੁਆਇਨ ਕੀਤੀ ਹੈ ਸਾਡੀ ਪਾਲਿਸੀਆਂ ਕਰਕੇ, ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਪਾਲਿਸੀਆਂ ਕਰਕੇ, ਤੇ ਮੈਂ ਆਸ਼ਵਾਸਨ ਦਿੰਦਾ ਕਿ ਅਸੀਂ ਇਹਨਾਂ ਵਾਸਤੇ ਹਮੇਸ਼ਾ ਹਾਜ਼ਰ ਹਾਂ।
ਪੰਗੂ, ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ ਪਾਰਟੀ ਪਟਿਆਲਾ ਦਿਹਾਤੀ। ਅੱਜ ਆਦਰਨੀय ਸ੍ਰੀ ਨਰਿੰਦਰ ਮੋਦੀ ਜੀ ਦੀ ਸਕੀਮਾਂ, ਭਾਰਤੀ ਜਨਤਾ ਪਾਰਟੀ ਦੀਆਂ ਸਕੀਮਾਂ ਤੋਂ ਪ੍ਰਭਾਵਿਤ ਹੋ ਕੇ ਪਿੰਡ ਪਠਾਨ ਮਾਜਰਾ ਦੇ ਵਿੱਚ ਸਾਡੇ ਬਹੁਤ ਹੀ ਨੌਜਵਾਨ ਆਗੂ ਜੋਬਨ ਵਿਰਕ ਜੀ ਆਪਣੇ ਸਾਥੀਆਂ ਸਮੇਤ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਮੈਂ ਇਹਨਾਂ ਦਾ ਪਾਰਟੀ 'ਚ ਆਉਣ ਤੇ ਜੀ ਆਇਆਂ ਨੂੰ ਵੀ ਕਹਿਣਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ। ਇਹ ਜਿਹੜਾ ਵਾਧਾ ਹੈ ਜੀ, ਦਿਨੋਂ ਰਾਤ ਪਰਿਵਾਰ ਵਧਦਾ ਜਾ ਰਿਹਾ। ਭਾਰਤੀ ਜਨਤਾ ਪਾਰਟੀ ਬੜੇ ਤਗੜੇ ਲੈਵਲ ਤੇ ਦੋ ਹਜ਼ਾਰ ਸਤਾਈ 'ਚ ਆਪਣੀ ਸਰਕਾਰ ਬਣਾਵੇਗੀ। ਮੇਰੇ ਨਾਲ ਇਹ ਜਿੰਨੇ ਵੀ ਇਹਦੇ ਭਰਾ ਆਏ ਆ, ਜਿੰਨੇ ਸਾਥੀ ਆਏ ਆ, ਪਰਿਵਾਰ ਸਮੇਤ ਅਸੀਂ ਇਹਨਾਂ ਦਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ, ਮੈਂ ਔਰ ਮੇਰੀ ਪੂਰੀ ਸਮੁੱਚੀ ਟੀਮ, ਅਸੀਂ ਸਾਰੇ ਰਲ ਕੇ ਇੱਕੋ ਝੰਡੇ ਹੇਠ ਕੰਮ ਕਰਾਂਗੇ ਔਰ ਪੂਰੀ ਪਾਰਟੀ ਦੀ ਬਿਹਤਰੀ ਲਈ ਹਰ ਕੰਮ 'ਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਮੈਂ ਜਰਨੈਲ ਸਿੰਘ, ਯੂਥ ਪ੍ਰਧਾਨ, ਜ਼ਿਲ੍ਹਾ ਪਟਿਆਲਾ ਨਾਰਥ ਤੋਂ। ਅੱਜ ਅਸੀਂ ਪਠਾਨ ਮਾਜਰਾ ਪਿੰਡ ਪਹੁੰਚੇ ਸੀਗੇ। ਸ- ਇੱਥੋਂ ਨੌਜਵਾਨ ਅ, ਜੋਬਨ ਵਿਰਕ ਜੀ ਅੱਜ ਸਾਡੀ ਪਾਰਟੀ ਵਿੱਚ ਜੁਆਇਨ ਕੀਤੇ ਨੇ। ਅਸੀਂ ਇਹਨਾਂ ਦਾ ਪਾਰਟੀ ਵਿੱਚ ਸਵਾਗਤ ਕਰਦੇ ਹਾਂ ਤੇ ਹੁਣ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਰਲ ਮਿਲ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਕੱਠੇ ਹੋ ਕੇ ਹਮਲਾ ਮਾਰਾਂਗੇ ਜੀ। ਧੰਨਵਾਦ।